Punjab ਦੀ ਹੌਟ ਸੀਟਾਂ ਵਿੱਚੋਂ ਇੱਕ ਹੌਟ ਸੀਟ ਹੈ ਬਠਿੰਡਾ, ਜਿਹੜੀ ਕਿ ਅਕਾਲੀਆਂ ਦਾ ਗੜ੍ਹ ਮੰਨੀ ਜਾ ਰਹੀ ਹੈ। ਇਸ ਵਾਰ ਆਮ ਆਦਮੀ ਪਾਰਟੀ, ਬੀਜੇਪੀ ਔਰ ਕਾਂਗਰਸ ਜਿਹੜੀ ਹੈਗੀ ਹੈ, ਇਹਨਾਂ ਨੂੰ ਚੁਣੌਤੀ ਦੇਣ ਵਾਸਤੇ ਤਿਆਰ ਹੈਗੀ ਹੈ। ਜੋ ਜੀ ਮੀਡੀਆ ਦਾ ਸਿਆਸੀ ਲਾਰੀ ਦਾ ਸਫ਼ਰ ਚੱਲਦਾ, ਅੱਜ ਉਹ ਬਠਿੰਡਾ ਪਹੁੰਚਿਆ। ਤੁਹਾਨੂੰ ਅਸੀਂ ਗੱਲ ਕਰਾਵਾਂਗੇ ਬੱਸ 'ਚ ਬੈਠ ਕੇ। ਇਹ ਬੱਸ ਜਾ ਰਹੀ ਹੈ ਬਠਿੰਡਾ ਤੋਂ ਮੁਕਤਸਰ, ਤੇ ਬੱਸ 'ਚ ਬੈਠ ਕੇ ਅਸੀਂ ਗੱਲ ਕਰਾਂਗੇ ਜਿਹੜੇ ਲੋਕ ਨੇ ਉਹ ਕਿਸ ਤਰ੍ਹਾਂ ਜਾਣਦੇ ਨੇ, ਕਿਸ ਤਰ੍ਹਾਂ ਦੀ ਪਾਰਟੀਆਂ ਬਾਰੇ ਕਿਸ ਤਰ੍ਹਾਂ ਸੋਚਦੇ ਨੇ ਤੇ ਕਿਸ ਤਰ੍ਹਾਂ ਦਾ ਨੂੰ ਰਾਏ ਹੈ ਲੋਕਾਂ ਨੂੰ ਸਰਕਾਰ ਤੋਂ ਕਿਸ ਤਰ੍ਹਾਂ ਦੀ ਰਾਏ ਹੈਗੀ ਹੈ। ਔਰ ਇਸ ਦੇ ਨਾਲ ਨਾਲ ਹੀ ਅਸੀਂ ਇਹ ਵੀ ਦੇਖਾਂਗੇ ਕਿ ਲੋਕ ਕੀ ਚਾਹੁੰਦੇ ਨੇ, ਲੋਕਾਂ ਦੀ ਡਿਮਾਂਡ ਹੈਗੀ ਹੈ ਕੀ ਹੈ। ਸਭ ਤੋਂ ਪਹਿਲਾਂ ਅਸੀਂ ਬੱਸ ਦੇ ਜਿਹੜੇ ਡਰਾਈਵਰ ਹੈ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉਹ ਕੀ ਕਹਿੰਦੇ ਨੇ ਤੇ ਕਿਸ ਤਰ੍ਹਾਂ ਦਾ ਇੱਥੇ ਜਿਹੜਾ ਹੈਗਾ ਸਿਆਸੀ ਮਾਹੌਲ ਜਿਹੜਾ ਹੈਗਾ ਬਠਿੰਡੇ ਵਿੱਚ ਚੱਲ ਰਿਹਾ ਹੈਗਾ। ਬਠਿੰਡਾ ਜਿਹੜੀ ਸੀਟ ਹੈਗੀ ਹੈ, ਤੁਸੀਂ ਮੰਨੋਗੇ ਕਿ ਬਹੁਤ ਜ਼ਿਆਦਾ ਹੌਟ ਹੈ। ਹਰਸਿਮਰਤ ਕੌਰ ਬਾਦਲ ਜਿਹੜੇ ਨੇ ਉਹ ਲਗਾਤਾਰ ਤਿੰਨ ਵਾਰ ਦੇ ਇੱਥੇ ਤੋਂ ਜਿੱਤ ਕੇ ਗਏ ਨੇ, ਹੈਟ੍ਰਿਕ ਉਹਨਾਂ ਨੇ ਮਾਰੀ ਹੈ। ਪਰ ਇਸ ਵਾਰ ਜਿਹੜਾ ਹੈਗਾ ਨਾ ਕਾਫੀ ਮਾਹੌਲ ਚੇਂਜ ਹੋਇਆ ਤੇ ਕੁਝ ਵੀ ਨਤੀਜੇ ਆ ਸਕਦੇ ਹਨ। ਤੇ ਭਾਜੀ, ਕਿੱਥੇ ਜਾ ਰਹੇ ਹੋ ਤੁਸੀਂ?
ਸ਼੍ਰੀ ਮੁਕਤਸਰ ਸਾਹਿਬ ਜਾ ਰਹੇ ਹਾਂ ਜੀ।
ਤੇ ਇਲੈਕਸ਼ਨ ਦਾ ਜਿਹੜਾ ਦੌਰ ਆ ਸ਼ੁਰੂ ਹੋ ਗਿਆ ਹੈਗਾ ਤੇ ਚੋਣਾਂ ਦਾ ਬਿਗਲ ਵੱਜ ਚੁੱਕਿਆ, ਪਾਰਟੀਆਂ ਦੇ ਉਮੀਦਵਾਰ ਜਿਹੜੇ ਨੇ ਉਹ ਕੀ ਕਹਿੰਦੇ ਆ ਐਲਾਨ ਕਰਤੇ ਨੇ, ਤੇ ਕੀ ਲੱਗਦਾ ਕਿ ਮਾਹੌਲ ਕੁਝ ਸਿਆਸੀ ਹੋਇਆ ਨਹੀਂ ਹੋਇਆ?
ਸਿਆਸੀ ਮਾਹੌਲ ਤਾਂ ਜੀ ਭਖਿਆ ਹੋਇਆ, ਪਰ ਕੁਛ ਨਹੀਂ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ ਵੀ ਕਿਹੜੀ ਪਾਰਟੀ ਬਾਜੀ ਮਾਰੂਗੀ, ਕਿਹੜੀ ਨਹੀਂ ਮਾਰੂਗੀ।
ਤੇ ਲੋਕਾਂ ਤੁਸੀਂ ਘੁੰਮਦੇ ਹੋ, ਸ਼ਹਿਰ ਸ਼ਹਿਰ ਜਾਂਦੇ ਹੋ, ਕਿਸ ਤਰ੍ਹਾਂ ਦਾ ਮਾਹੌਲ ਲੱਗਦਾ ਕਿ ਲੋਕੀ ਲੋਕਾਂ ਦੀ ਆਵਾਜ਼ ਕੀ ਹੈਗੀ ਹੈ?
ਦੇਖੋ ਜੀ, ਲੋਕਾਂ ਲੋਕਾਂ ਦੀਆਂ ਆਵਾਜ਼ਾਂ ਅਲੱਗ-ਅਲੱਗ ਨੇ। ਜਿਹੜਾ ਬੰਦਾ ਕੋਈ ਕਿਸੇ ਪਾਰਟੀ ਨਾਲ ਸੰਬੰਧ ਕਰੇ, ਉਹ ਆਪਣੀ ਗੱਲ ਹੀ ਕਰੂਗਾ, ਨਾ ਕਿ ਆਪੋਜੀਟ ਪਾਰਟੀ ਦੀ ਗੱਲ ਕਰੂਗਾ। ਹਾਂਜੀ ਹਾਂਜੀ।
ਤੇ ਕਹਿੰਦੇ ਬਠਿੰਡਾ ਜਿਹੜਾ ਕਿ ਮੰਨਿਆ ਜਾਂਦਾ ਕਾਫੀ ਜਿਹੜਾ ਸਿਆਸੀ ਸੀਟ ਹੈਗੀ ਆ, ਅਕਾਲੀਆਂ ਦੀ ਸੀਟ ਮੰਨੀ ਜਾਂਦੀ ਹੈ ਕਾਫੀ।
ਪਹਿਲਾਂ ਸੀ, ਠੀਕ ਹੈ, ਮੈਂ ਇਹ ਨਹੀਂ ਕਹਿੰਦਾ ਉਹਨਾਂ ਨੇ ਕੰਮ ਨਹੀਂ ਕੀਤੇ, ਕੰਮ ਬਹੁਤ ਕੀਤੇ ਨੇ, ਪਰ ਹੁਣ ਲੋਕਾਂ ਦੇ ਨਜ਼ਰੀਆ ਹੈ ਕਿੱਥੇ ਵੋਟ ਪਲੇ ਕਰਦੇ, ਕਿੱਥੇ ਕੀ ਨਹੀਂ ਕਰਦੇ, ਉਹਨਾਂ ਦਾ ਨਜ਼ਰੀਆ।
ਤੇ ਬਠਿੰਡੇ ਦਾ ਸਟੀਅਰਿੰਗ ਹੈ ਜਿਹੜਾ ਇਸ ਵਾਰ ਕਿਹਦੇ ਹੱਥ ਵਿੱਚ ਜਿਹੜਾ ਹੈਗਾ ਤੁਹਾਨੂੰ ਲੱਗਦਾ ਆਵੇਗਾ? ਕਿ ਪੁਰਾਣੀ ਪਾਰਟੀ ਆਊਗੀ ਜਿਹਨੇ ਤਿੰਨ ਵਾਰੀ ਹੈਟ੍ਰਿਕ ਮਾਰੀ, ਕਿ ਸਟੀਅਰਿੰਗ ਕਿਸੇ ਹੋਰ ਕੋਲ ਜਾਏਗਾ?
ਨਹੀਂ, ਹੋਰ ਕੋਲ ਜਾਏਗਾ ਜੀ, ਜੋ ਤਕਾਜ਼ਾ ਹੈ ਉਹ ਹੋਰ ਕੋਲੇ ਜਾਏਗਾ ਜੀ,
ਬਾਕੀ ਐਤਕੀ ਬਠਿੰਡੇ ਦੀ ਗੱਡੀ ਕੋਈ ਹੋਰ ਚਲਾਏਗਾ?
ਗੱਡੀ ਹੋਰ ਚਲਾਏਗਾ ਜੀ।
ਤੇ ਕਹਿੰਦੇ ਨੇ ਬਠਿੰਡੇ ਦੀ ਗੱਡੀ ਕੋਈ ਹੋਰ ਚਲਾਏਗਾ। ਤੇ ਇਹ ਸੀਗੇ ਬੱਸ ਦੇ ਡਰਾਈਵਰ ਜਿਹੜੇ ਕਿ ਬਠਿੰਡੇ ਤੋਂ ਮੁਕਤਸਰ ਜਾ ਰਹੇ ਹੈ। ਤੇ ਹੋਰ ਲੋਕਾਂ ਨਾਲ ਵੀ ਅਸੀਂ ਸਵਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਭਾਜੀ ਕਿੱਥੋਂ ਆਏ ਹੋ, ਕੀ ਨਾਂ?
ਇਹ ਮੈਂ ਲੋਕਲ ਬਠਿੰਡੇ ਤੋਂ ਹੀ ਹਾਂ ਜੀ।
ਤੇ ਬਠਿੰਡੇ ਦੇ ਰਹਿਣ ਵਾਲੇ ਹੋ, ਤੇ ਫਿਰ ਕਿਸ ਤਰ੍ਹਾਂ ਦਾ ਮਾਹੌਲ ਹੈ ਐਤਕੀ?
ਮਾਹੌਲ ਵਧੀਆ ਜੀ, ਆਪਣਾ ਅਕਾਲੀ ਪਾਰਟੀ ਜਿੱਤੇਗੀ, ਆਏਗੀ ਬਠਿੰਡੇ ਤੋਂ।
ਤੇ ਤਿੰਨ ਵਾਰ ਦੀ ਹੈਟ੍ਰਿਕ ਮਾਰੀ ਹੋਈ ਹੈ, ਤੇ ਇਸ ਵਾਰ ਚੁਕਾਉਣਾ ਮੁਕਾਬਲਾ ਕਹਿੰਦੇ ਵੀ ਚਾਰ ਕੋਣੇ ਮੁਕਾਬਲਾ ਹੈਗਾ ਆ। ਤੇ ਅਕਾਲੀ ਦਲ ਜਿਹੜਾ ਉਮੀਦਵਾਰ ਆ ਪਹਿਲਾਂ ਬੀਜੇਪੀ ਨਾਲ ਸੀ, ਹੁਣ ਉਹ ਅਲੱਗ ਤੋਂ ਲੜ ਰਹੇ ਨੇ।
ਹਾਂ, ਅਲੱਗ ਤੋਂ ਲੜ ਰਹੇ ਆ, ਲੇਕਿਨ ਹਰਸਿਮਰਤ ਕੌਰ ਬਾਦਲ ਨੇ ਬਠਿੰਡੇ ਏਰੀਏ ਦੇ ਵਿੱਚ ਕੰਮ ਬਹੁਤ ਕੀਤੇ ਨੇ, ਉਹਦੇ ਕਰਕੇ ਲੋਕ ਜਿਹੜੇ ਆ ਵੋਟ ਇਹਨੂੰ ਦੇਣਗੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਹਰਸਿਮਰਤ ਕੌਰ ਬਾਦਲ ਜਿਹੜੀ ਹੈ ਉਹ ਇਸ ਵਾਰ ਵੀ ਬਠਿੰਡੇ ਤੋਂ ਵਿਜੇ ਹੋਊਗੀ।
ਤੇ ਕੰਮ ਕਾਰ ਦੀ ਗੱਲ ਕਰਦੇ, ਤਿੰਨ ਵਾਰ ਰਹੇ ਨੇ, ਪੰਦਰਾਂ ਸਾਲ ਤੋਂ ਰਹੇ ਨੇ, ਕਿੱਦਾਂ ਕੁ ਲੱਗਦਾ ਕਿੰਨੇ ਕੰਮ ਹੋਏ ਨੇ ਸ਼ਹਿਰ ਦੇ ਵਿੱਚ?
ਕੰਮ ਦੇਖੋ, ਸ਼ਹਿਰ ਦੀ ਜੋ ਵੀ ਸੂਰਤ ਬਦਲੀ ਹੈ, ਉਹ ਅਕਾਲੀ ਪਾਰਟੀ ਨੇ ਬਦਲੀ ਹੈ, ਹੋਰ ਕਿਸੇ ਪਾਰਟੀ ਨੇ ਇੰਨਾ ਕੰਮ ਨਹੀਂ ਕੀਤਾ। ਔਰ ਏਮਸ ਆਇਆ ਤੇ ਉਹ ਹਰਸਿਮਰਤ ਕੌਰ ਬਾਦਲ ਦੀ ਵਜ੍ਹਾ ਦੇ ਨਾਲ ਹੀ ਇੱਥੇ ਆਇਆ, ਉਹਨਾਂ ਨੇ ਲਿਆਂਦਾ ਇੱਥੇ। ਉਹਦੇ ਨਾਲ ਲੋਕਾਂ ਨੂੰ ਬਹੁਤ ਜਿਹੜੀ ਜ਼ਿਆਦਾ ਸਹੂਲਤ ਜਿਹੜੀ ਉਹ ਮਿਲ ਰਹੀ ਹੈ।
ਪਰ ਬੀਜੇਪੀ ਦਾ ਆਰੋਪ ਹੈ ਕਿ ਉਹਦਾ ਜਿਹੜਾ ਕੰਮ ਕੀਤਾ ਹੈ ਉਹ ਬੀਜੇਪੀ ਨੇ ਭੇਜਿਆ, ਬੀਜੇਪੀ ਸਰਕਾਰ ਸੀਗੀ, ਉਹਨਾਂ ਨੇ ਸਾਰਾ ਪੈਸਾ ਭੇਜਿਆ ਤਾਂ ਲਗਾਇਆ, ਇਕੱਲੇ ਅਕਾਲੀ ਦਲ ਨਹੀਂ ਕਰ ਸਕਦਾ ਸੀਗਾ।
ਹਾਂ, ਦੇਖੋ ਜੀ, ਉਹ ਚਲੋ ਕਿਸੇ ਪਾਰਟੀ ਦੇ ਨਾਲ ਮਿਲ ਕੇ ਉਹਨਾਂ ਨੇ ਕੀਤਾ, ਲੇਕਿਨ ਕੰਮ ਤਾਂ ਕੀਤਾ ਹੈ ਨਾ, ਕੰਮ ਹੋਇਆ, ਇਹ ਅਸੀਂ ਮੰਨਦੇ ਹਾਂ ਕਿ ਕੰਮ ਹੋਇਆ, ਚਾਹੇ ਉਹ ਬੀਜੇਪੀ ਦੇ ਨਾਲ ਰਲ ਕੇ ਉਹਨਾਂ ਨੇ ਕੀਤਾ ਹੈ, ਚਾਹੇ ਦੂਸਰੀ ਪਾਰਟੀ ਦੇ ਨਾਲ ਰਲ ਕੇ ਕੀਤਾ, ਕਿਵੇਂ ਵੀ ਹੋਇਆ, ਲੇਕਿਨ ਤਰੱਕੀ ਜਿਹੜੀ ਹੈ ਉਹ ਬਠਿੰਡੇ ਦੀ ਹੋਈ ਹੈ।
ਤੇ ਬਠਿੰਡੇ ਦੀ ਤਰੱਕੀ ਜਿਹੜੀ ਹੋਈ ਹੈ, ਇਹ ਗੱਲ ਕਹੀ ਜਾ ਰਹੀ ਕਿ ਬਠਿੰਡੇ ਦੀ ਤਰੱਕੀ ਕਾਫੀ ਹੋਈ ਹੈ ਤੇ ਇਹਦਾ ਜਿਹੜਾ ਸ਼੍ਰੇਅ ਆਪਾਂ ਕਹੀਏ, ਜਿਹੜਾ ਸਿਹਰਾ ਹੈ, ਉਹ ਅਕਾਲੀ ਦਲ ਨੂੰ ਜਾਂਦਾ। ਕਿ ਭਾਜੀ ਸਾਹਿਬ ਨਾਲ ਗੱਲ ਕਰਾਂਗੇ। ਭਾਜੀ, ਕੀ ਨਾਮ ਤੁਹਾਡਾ?
ਬਲਜਿੰਦਰ ਸਿੰਘ ਜੀ।
ਰਜਿੰਦਰ ਜੀ, ਸਫ਼ਰ ਵਧੀਆ ਚੱਲਦਾ ਗੱਡੀ ਬੱਸ?
ਬਹੁਤ ਵਧੀਆ ਜੀ।
ਬਹੁਤ ਵਧੀਆ ਚੱਲਦੀ।
ਹਾਂਜੀ।
ਬਠਿੰਡੇ ਦਾ ਸਫ਼ਰ ਕਿਸ ਤਰ੍ਹਾਂ ਰਹਿਣ ਵਾਲਾ ਐਤਕੀ ਇਲੈਕਸ਼ਨ ਦਾ?
ਇਲੈਕਸ਼ਨ ਬਾਰੇ ਤਾਂ ਜੀ ਕੁਛ ਕਹਿ ਨਹੀਂ ਸਕਦੇ ਜੀ, ਇਹ ਤਾਂ ਅੱਗੇ ਦੀ ਪੋਜੀਸ਼ਨ ਹੈ, ਦੇਖੋ ਕੀ ਬਣਦਾ ਜੀ।
ਇਹ ਅਕਾਲੀ ਦਲ ਨੇ ਵੀ ਉਮੀਦਵਾਰ ਆਪਣਾ ਹਲੇ ਐਲਾਨਿਆ ਨਹੀਂ ਹੈਗਾ, ਬੀਜੇਪੀ ਨੇ, ਆਮ ਆਦਮੀ ਪਾਰਟੀ ਦੇ ਖੁੰਡੀਆਂ ਸਾਹਿਬ ਆ ਜਿਨ੍ਹਾਂ ਨੇ ਬਾਦਲ ਸਾਹਿਬ ਨੂੰ ਹਰਾਇਆ ਸੀਗਾ।
ਦੇਖੋ ਜੀ, ਇਹਨਾਂ ਬਾਰੇ ਤਾਂ ਕੀ ਕਹਿ ਸਕਦੇ ਜੀ, ਕੁਛ ਕਹਿ ਨਹੀਂ ਸਕਦੇ ਜੀ।
ਭਾਜੀ, ਕੀ ਨਾਮ ਤੁਹਾਡਾ?
ਮਦਨ ਸਿੰਘ ਜੀ।
ਬੰਦਾ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰੀ ਬਠਿੰਡੇ ਦੀ ਸੀਟ ਨੂੰ?
ਸਾਡਾ ਜੀ ਜ਼ਿਲ੍ਹਾ ਫਾਜ਼ਿਲਕਾ ਹੈ, ਜਲਾਲਾਬਾਦ ਤੋਂ ਆਏ ਹਾਂ ਅਸੀਂ। ਬਾਕੀ ਆਉਣ ਵਾਲੇ ਸਮੇਂ ਵਿੱਚ ਵੇਖਿਆ ਜਾਏਗਾ। ਜਿਹੜੀ ਜੇ ਹੈ ਤਾਂ ਸਾਰੇ ਹੀ ਜਿਹੜੀ ਸਰਕਾਰ ਬਣ ਜਾਂਦੀ ਹੈ, ਕੋਈ ਜਨਤਾ ਦਾ ਕੋਈ ਭਵਿੱਖ ਚੰਗਾ ਨਹੀਂ ਬਣਦਾ। ਲੋਕ ਸਾਰੇ ਸੋਚਾਂ ਵਿੱਚ ਨੇ, ਪਤਾ ਨਹੀਂ ਕੀ ਬਣਨਾ ਕੀ ਨਹੀਂ ਬਣਨਾ। ਕੋਈ ਚੰਗੀ ਸਰਕਾਰ ਬਣੇਗੀ, ਭਾਰਤ ਸਾਡਾ ਚੰਗਾ ਨਾਗਰਿਕ ਚੰਗਾ ਬਣ ਜਾਏਗਾ।
ਪਰ ਸਰਕਾਰ ਕਹਿੰਦੀ ਅਸੀਂ ਤਾਂ ਬਿਜਲੀ ਫ੍ਰੀ ਦਿੱਤੀ ਹੈ।
ਨਿਰੇ ਬਿਜਲੀ ਨੂੰ ਕੀ ਕਰੀਏ? ਕੋਈ ਪਾਠਸ਼ਾਲਾ, ਕੋਈ ਸਕੂਲ ਚੰਗੇ ਖੋਲ੍ਹੇ ਜਾਣ, ਗਰੀਬ ਨੂੰ ਸਹੂਲਤ ਨਹੀਂ ਮਿਲ ਰਹੀ। ਆਟਾ ਦਾਲ ਸੀ, ਉਹ ਵੀ ਲੋਕਾਂ ਦਾ ਬੰਦ ਹੋ ਗਿਆ। ਆਟੇ ਦਾਲ ਨਾਲ ਜ਼ਿਆਦਾ ਕਿਹੜੀ ਪੜ੍ਹਾਈ ਜ਼ਰੂਰੀ।
ਬਿਲਕੁਲ, ਅੱਠ ਦਾ ਨੂੰ ਪੜ੍ਹਾਈ ਜਿਹੜੀ ਹੈਗੀ ਹੈ ਉਹ ਜ਼ਰੂਰੀ ਹੈਗੀ ਹੈ। ਬਿਲਕੁਲ, ਬੱਸ ਦੇ ਵਿੱਚ ਜਿੱਥੇ ਬਜ਼ੁਰਗ ਵੀ ਬੈਠੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਬੱਚੇ ਬੈਠੇ ਨੇ ਤੇ ਇਹਨਾਂ ਨੂੰ ਕਿਸ ਤਰ੍ਹਾਂ ਫੀਲ ਹੁੰਦਾ। ਤੇ ਮਾਤਾ ਜੀ, ਕਿੱਦਾਂ ਲੱਗਦਾ ਸਰਕਾਰ ਜਿਹੜੀ ਹੈਗੀ ਹੈ, ਇਲੈਕਸ਼ਨ ਦਾ ਦੌਰ ਆ ਗਿਆ, ਇੱਕ ਵਾਰੀ ਫੇਰ ਲੀਡਰ ਘਰ ਆਣਗੇ ਤੁਹਾਡੇ, ਕਿਸ ਤਰ੍ਹਾਂ ਰਹੂਗਾ ਸਫ਼ਰ ਐਤਕੀ ਬਠਿੰਡੇ ਦਾ?
ਮੇਰੇ ਪੁੱਤ, ਦੇਖੀ ਜਾਊ ਹੁਣ ਕੀ, ਉਹ ਤਾਂ ਟਾਈਮ ਦੱਸੂਗਾ।
ਤੇ ਦੱਸੋ ਤੁਸੀਂ ਕੀ ਕਹਿੰਦੇ ਭਾਜੀ?
ਦੇਖੋ ਜੀ, ਮੁਕਾਬਲਾ ਤਾਂ ਜੇ ਹਰਸਿਮਰਤ ਬਾਦਲ ਆਉਂਦੀ ਹੈ ਤਾਂ ਮੁਕਾਬਲਾ ਤਾਂ ਬਣਦਾ ਹੈਗਾ। ਹਜੇ ਉਹਨੇ ਟਿਕਟ ਅਨਾਉਂਸ ਕੀਤੀ ਹੈ? ਨਹੀਂ ਕੀਤੀ। ਟਿਕਟ ਅਨਾਉਂਸ ਹੋਈ ਫਿਰ ਠੀਕ ਹੈ। ਉਹਨੇ ਬਠਿੰਡੇ ਦਾ ਵਿਕਾਸ ਬਹੁਤ ਕੀਤਾ ਬਾਦਲ ਸਰਕਾਰ ਨੇ, ਏਮਜ ਲਿਆਂਦਾ ਹੈਗਾ, ਬਠਿੰਡਾ ਸ਼ਹਿਰ ਦਾ ਵਿਕਾਸ ਬਹੁਤ ਕੀਤਾ ਹੈਗਾ ਤੇ
ਤੇ ਖੁੱਡੀਆਂ ਸਾਹਿਬ ਵੀ ਐਤਕੀ ਮੈਦਾਨ 'ਚ ਨੇ,
ਆ ਖੁੱਡੀਆਂ ਸਾਹਿਬ ਵੀ ਬਹੁਤ ਵਧੀਆ ਬੰਦੇ ਆ, ਇਮਾਨਦਾਰ ਬੰਦੇ ਹੈਗੇ, ਮਿਨਿਸਟਰ ਹੈ, ਐਗਰੀਕਲਚਰ ਖੇਤੀਬਾੜੀ ਮੰਤਰੀ ਹੈ। ਮੁਕਾਬਲਾ ਤਾਂ ਖੁੱਡੀਆਂ ਸਾਹਿਬ ਤੇ ਬੀਬਾ ਜੀ ਦੇ ਵਿਚਕਾਰ ਹੀ ਹੋਣਾ ਹੈਗਾ।
ਬੀਜੇਪੀ ਤੇ ਕਾਂਗਰਸ ਵੀ ਹੈਗੀ।
ਹਾਂ, ਬੀਜੇਪੀ ਕਾਂਗਰਸ ਨਹੀਂ ਜੀ, ਬੀਜੇਪੀ ਦਾ ਕੋਈ ਨਹੀਂ ਹੈਗਾ ਹਜੇ, ਨਹੀਂ ਦਾਰੂ ਮੇਨ ਮੁਕਾਬਲਾ।
ਨਹੀਂ ਹੈਗਾ ਤੇ ਬਿਲਕੁਲ ਬੀਜੇਪੀ ਨੂੰ ਲੈ ਕੇ।
ਹਾਂਜੀ, ਬੀਜੇਪੀ ਦਾ ਤਾਂ ਹਜੇ ਕੋਈ ਤਾਂ ਹੈ ਨਹੀਂ ਨਾ, ਸ਼ਹਿਰ ਦੇ ਵਿੱਚ ਨਹੀਂ ਹੈਗਾ, ਪਿੰਡਾਂ 'ਚ ਹੈ ਨਹੀਂ ਗਾ ਜੀ। ਮੇਨ ਮੁਕਾਬਲਾ ਤਾਂ ਜੀ ਖੁੱਡੀਆਂ ਸਾਹਿਬ ਤੇ ਹਰਸਿਮਰਤ ਕੌਰ ਬਾਦਲ ਵਿੱਚ।
ਪਰ ਕਿੱਦਾਂ ਲੱਗਦਾ ਕਿ ਤੁਸੀਂ ਘੁੰਮਦੇ ਹੋ, ਸਰਕਾਰ ਨਵੀਂ ਆਈ ਸੀਗੀ ਆਮ ਆਦਮੀ ਪਾਰਟੀ ਦੀ ਤੇ ਸਕੂਲ ਕਹਿੰਦੇ ਨਵੇਂ ਬਣਾ ਰਹੇ ਆ
ਅ, ਦੇਖੋ ਅ, ਮਤਲਬ ਹਰ ਇੱਕ ਸਰਕਾਰ ਨਿਊ ਨਿਊ ਚੇਂਜਸ ਲੈ ਕੇ ਆ ਰਹੀ ਆ। ਹੁਣ ਆਉਣ ਵਾਲੇ ਟਾਈਮ 'ਚ ਲੋਕ ਉਹਨੂੰ ਹੀ ਵੋਟ ਪਾਉਣਗੇ ਜਿਨ੍ਹਾਂ ਨਾਲ ਉਹਨੂੰ ਲੱਗਦਾ ਵੀ ਸਾਡਾ ਫਾਇਦਾ ਹੋਊਗਾ, ਕੁਛ ਨਾ ਕੁਛ ਨਿਊ ਕਰਨਗੇ, ਆਈ ਮੀਨ ਨਿਊ ਪਾਲਿਸੀ ਚਲਾਉਣਗੇ, ਕੋਈ ਨਿਊ ਕੰਸਟਰਕਟ ਕਰਨਗੇ, ਜਿਨ੍ਹਾਂ ਨਾਲ ਮਤਲਬ ਕਿ ਮਿਡਲ ਏ ਮਤਲਬ ਕਿ ਮਿਡਲ ਮੈਨ ਅਤੇ ਪਲੱਸ ਰਿਚ ਮੈਨ ਦੋਵਾਂ ਨੂੰ ਫਾਇਦਾ ਹੋਊਗਾ। ਇਸ ਕਰਕੇ ਸਰਕਾਰ, ਆਉਣ ਵਾਲੀ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਉਹਨਾਂ ਨੂੰ ਆਉਣ ਵਾਲੇ ਅ, ਲੋਕਾਂ ਲਈ, ਗਰੀਬ ਲੋਕਾਂ ਲਈ ਪਲੱਸ ਮਤਲਬ ਕਿ ਅ, ਮਤਲਬ ਅਮੀਰ ਲੋਕਾਂ ਲਈ, ਦੋਵਾਂ ਲਈ ਕੰਮ ਕਰਨਾ ਚਾਹੀਦਾ।
ਤੇ ਅ, ਬੱਸ ਫ੍ਰੀ ਹੈ।
ਹਾਂਜੀ।
ਹੈਂ, ਇਹ ਕੁੜੀ ਦੱਸੋ ਵੀ ਗੱਲ ਕੀ ਕਹਿੰਦੀ ਹੈ, ਕਿਹੜੀ ਕਲਾਸ 'ਚ ਪੜ੍ਹਦੀ ਹੈ ਬਈ?
ਸਰ, ਮੈਂ ਡਿਪਲੋਮਾ ਕਰੀ ਨੇ ਆਰਕੀਟੈਕਚਰ ਦਾ।
ਤੇ ਵੋਟ ਬਣ ਗਈ ਹੈ?
ਨਹੀਂ, ਮੇਰੀ ਵੋਟ ਨਹੀਂ ਬਣੀ।
ਛੋਟੀਆਂ ਹਲੇ ਹੈ ਨਾ। ਤੇ ਸਕੂਲ ਕਹਿੰਦੇ ਬੜੇ ਚੇਂਜ ਕੀਤੇ ਆ, ਵਧੀਆ ਵਧੀਆ ਸਕੂਲ ਬਣ ਰਹੇ ਆ, ਸਕੂਲ ਆਫ ਐਮੀਨੈਂਸ।
ਨਹੀਂ, ਮੈਂ ਇੱਥੋਂ ਨਹੀਂ, ਮੈਂ ਮੁਕਤਸਰ ਤੋਂ ਆ ਵੈਸੇ ਤਾਂ।
ਅੱਛਾ,
ਹਾਂਜੀ, ਮੈਂ ਸਕੂਲ ਵਗੈਰਾ ਤਾਂ ਨਹੀਂ ਚੇਂਜ ਕੀਤਾ ਵੈਸੇ, ਤਾਂ ਕਰਕੇ।
ਤੇ ਕਾਲਜ 'ਚ ਪੜ੍ਹਾਈ ਕਿੱਦਾਂ ਦੀ ਹੈ ਜਿੱਥੇ ਪੜ੍ਹਦੇ ਆ?
ਕਾਲਜ 'ਚ ਪੜ੍ਹਾਈ ਠੀਕ ਹੈ, ਵਧੀਆ ਪੜ੍ਹਾਈ ਤਾਂ।
ਤੇ ਬਾਹਰ ਘੁੰਮਦੇ ਆਪਾਂ ਕਿੱਦਾਂ ਦਾ ਬਦਲਾਵ ਲੱਗਦਾ, ਬਦਲਾਵ ਆਇਆ ਵਾ?
ਬਦਲਾਵ ਥੋੜ੍ਹਾ ਬਹੁਤਾ ਤਾਂ ਆਇਆ ਹੀ ਹੈ, ਕਿਉਂਕਿ ਕਦੇ ਸਕੂਲ 'ਚ, ਘਰ ਤੋਂ ਸਕੂਲ ਸੀ ਅਤੇ ਹੁਣ ਇੱਥੇ ਆਉਂਦੇ ਹਾਂ, ਥੋੜ੍ਹਾ ਬਹੁਤਾ ਬਦਲਾਵ ਤਾਂ ਲੱਗਦਾ ਹੀ ਹੈ ਲਾਈਫ 'ਚ, ਚੇਂਜ ਹੁੰਦਾ ਪਿਆ ਸਾਰਾ ਕੁਛ।
ਤੇ ਫ੍ਰੀ ਬਿਜਲੀ ਵੀ ਕਹਿੰਦੇ ਆ ਕਿ ਜੀ ਮੀਟਰ ਜ਼ੀਰੋ
ਨਹੀਂ ਵੀਰੇ, ਸਾਨੂੰ ਤਾਂ ਆਉਂਦਾ ਬਿੱਲ।
ਬਿੱਲ ਆਉਂਦਾ, ਜ਼ੀਰੋ ਨਹੀਂ ਆਉਂਦਾ?
ਹਾਂਜੀ। ਨਹੀਂ, ਜ਼ੀਰੋ ਨਹੀਂ ਆਉਂਦਾ।
ਸਰਦੀ 'ਚ ਵੀ ਨਹੀਂ ਆਇਆ?
ਸਰਦੀ 'ਚ ਵੀ ਨਹੀਂ ਜ਼ੀਰੋ ਆਇਆ।
ਕਿੱਦਾਂ ਲੱਗਦਾ ਵੀ ਇਸ ਦਾ ਸਰਕਾਰ ਕੰਮ ਕਰ ਰਹੀ ਆ
ਕੰਮ ਤਾਂ ਚੰਗਾ ਕਰਦੀ ਆ।
ਮੌਜੂਦਾ ਸਰਕਾਰ?
ਹਾਂਜੀ।
ਫਿਰ ਇਲੈਕਸ਼ਨ 'ਚ ਇੱਥੇ ਖੁੰਡੀਆਂ ਸਾਹਿਬ ਖੜੇ ਆ ਐਤਕੀ, ਐਤਕੀ ਖੁੰਡੀਆਂ ਸਾਹਿਬ ਖੜੇ ਆ ਆਮ ਆਦਮੀ ਪਾਰਟੀ ਦੇ ਬਠਿੰਡੇ ਤੋਂ।
ਹਾਂਜੀ। ਬਠਿੰਡੇ ਬਾਰੇ ਤਾਂ ਮੈਨੂੰ ਕੁਛ ਪਤਾ ਨਹੀਂ ਵੀਰ ਜੀ, ਮੈਂ ਤਾਂ ਮੁਕਤਸਰ ਦੀ ਰਹਿਣ ਵਾਲੀ ਹਾਂ।
ਅੱਛਾ, ਤੇ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ?
ਹਾਂਜੀ। ਆਮ ਆਦਮੀ ਪਾਰਟੀ ਦਾ ਹੀ ਆ ਜ਼ਿਆਦੇ।
ਤੇ ਤੁਸੀਂ ਕੀ ਕਹਿੰਦੇ ਆ, ਕਿੰਨੇ ਕੁ ਵਾਰੀ ਵੋਟ ਪਾਈ ਹੈ?
ਬਹੁਤ ਵਾਰ ਪਾਈ ਪਾਈ ਜਾਂਦੇ ਜੀ ਵੋਟਾਂ ਤਾਂ।
ਕਿੰਨੇ ਕੁ ਵਾਰੀ ਪਾਤੀ ਹੋਗੀ? ਦਸ ਵਾਰੀ?
ਹੁਣ ਬਿੱਲ ਤਾਂ ਆ ਗਿਆ ਬਾਈ ਹਜ਼ਾਰ ਰੁਪਈਆ, ਤੇ ਕੀ ਫਾਇਦਾ ਫਿਰ ਸਾਨੂੰ ਵੋਟਾਂ ਪਾਈਆਂ ਦਾ? ਕੋਈ ਕੰਮ ਨਹੀਂ ਕਰਦੇ ਸਾਡਾ ਤਾਂ। ਜੇ ਕਮਰਿਆਂ ਦੇ ਆਏ ਤਾਂ ਉਹ ਵੀ ਠੱਪ ਕਰਤੇ।
ਕਮਰਾ?
ਹਾਂ, ਕਮਰੇ ਵੀ ਠੱਪ ਕਰਤੇ, ਆਈਆਂ ਚਿੱਠੀਆਂ ਕੱਢ ਕੇ ਤੇ ਬਸ ਕੋਈ ਨਹੀਂ ਦਿੱਤਾ, ਕੁਛ ਨਹੀਂ ਕੀਤਾ।
ਬੇਬੇ ਕਿਹਨੂੰ ਵੋਟ ਪਾਣੀ ਹੈ ਐਤਕੀ, ਕਿਹਨੂੰ ਜਿਤਾਉਣਾ?
ਮੇਰਾ ਮੈਂ ਤਾਂ ਸਿੱਖਾਂ ਨੂੰ ਜਿਤਾਉਣਾ ਹੈ।
ਹਾਂ ਬੋਲੋ ਬੋਲੋ, ਕਿਹਨੂੰ ਜਿਤਾਉਣਾ,
ਸਿੱਖਾਂ ਨੂੰ, ਜਦ ਸਿੱਖਾਂ ਆਪਾਂ ਸਿੱਖਾਂ ਨੂੰ ਜਿਤਾਉਣਾ ਹੈ।
ਕਿਹਨੂੰ ਪਾਉਂਗੇ ਵੋਟ ਦੱਸੋ ਨਾ।
ਵੋਟ ਹੁਣ ਪਤਾ ਲੱਗੂਗਾ ਘਰੇ ਜਾ ਕੇ।
ਤੇ ਉਮੀਦਵਾਰ ਨੇ ਕਹਿੰਦੇ ਅਕਾਲੀ ਦਲ ਵਾਲੇ ਵੀ ਹੈਗੇ ਆ, ਆਮ ਆਦਮੀ ਪਾਰਟੀ ਵਾਲੇ ਵੀ ਹੈ।
ਮੇਰੇ ਘਰ ਵਾਲੇ ਦੱਸਣਗੇ, ਅਸੀਂ ਉੱਥੇ ਹੀ ਪਾਉਣੇ ਆ, ਪਾਵਾਂਗੇ ਸਿੱਖਾਂ ਨੂੰ ਜਸ ਅੰਮ੍ਰਿਤਧਾਰੀ।
ਨਹੀਂ ਹੁਣ ਤਾਂ ਕਹਿੰਦੇ ਵੀ ਉਹ ਹੋ ਗਏ ਵੀ ਜਿਹੜੀ ਲੇਡੀਜ਼ ਹੈ ਉਹ ਆਪ ਵੋਟ ਪਾ ਸਕਦੀ, ਉਹ ਘਰ ਨਹੀਂ ਪੁੱਛਣਾ ਹੈਗਾ, ਆਪਣਾ ਪਾਣੀ ਹੈ।
ਨਾ ਜੀ, ਉਹ ਤਾਂ ਫਿਰ ਅਸੀਂ ਆਪਦੀ ਆਪ ਪਾਵਾਂਗੇ, ਪਹਿਲਾਂ ਪੁੱਛਣਾ ਤਾਂ ਘਰ ਵਾਲਿਆਂ ਨੂੰ ਪੈਂਦਾ।
ਹੂੰ ਹੂੰ
ਹਾਂਜੀ।
ਤੇ ਵੋਟਾਂ ਨੂੰ ਲੈ ਕੇ ਜਿਹੜੀ ਹੈਗੀ ਰਾਜਨੀਤੀ ਪੂਰੀ ਇਸ ਤਰ੍ਹਾਂ ਭਖੀ ਵੀ ਹੈਗੀ ਹੈ। ਤੇ ਮੁੰਡਾ ਸਾਡੇ ਕੋਲ ਆਇਆ, ਇੱਕ ਨੌਜਵਾਨ ਹੈ। ਹਾਂ ਵੀ, ਵੋਟ ਕਿੱਦਾਂ ਪਾਣੀ ਹੈ, ਕਿੱਦਾਂ ਦਾ ਮਾਹੌਲ ਹੈ?
ਮੇਰੀ ਵੋਟ ਬਣੀ ਨਹੀਂ ਹਜੇ, ਪਰ ਮੈਂ ਮੇਰੀ ਬਣੀ ਹੁੰਦੀ ਤਾਂ ਮੈਂ ਅਕਾਲੀ ਦਲ ਨੂੰ ਜ਼ਰੂਰ ਪਾਉਂਦਾ ਜੀ।
ਤੇ ਵਿਕਾਸ ਕਹਿੰਦੇ ਕਿਹਨੇ ਕੀਤਾ ਵੀ ਆਪਣੇ ਇਲਾਕੇ ਦੇ ਵਿੱਚ ਜ਼ਿਆਦਾ ਹੋਇਆ ਵਾ, ਜਾਂ ਐਤਕੀ ਆਮ ਆਦਮੀ ਪਾਰਟੀ ਵੀ ਦੋ ਸਾਲ ਤੋਂ ਕੰਮ ਕਰ ਰਹੀ ਹੈਗੀ ਹੈ?
ਸੁਖਬੀਰ ਬਾਦਲ ਇੱਥੇ ਆਉਂਦਾ ਰਹਿੰਦਾ ਸੀ ਜੀ। ਸਾਡੇ ਪਿੰਡ ਬਹੁਤ ਵਿਕਾਸ ਹੋਇਆ, ਮੁਕਤਸਰ ਇੱਧਰ ਬਠਿੰਡੇ ਸਭ ਪਾਸੇ ਬਹੁਤ ਵਿਕਾਸ ਹੋਇਆ ਜੀ।
ਪਿੰਡਾਂ 'ਚ ਕਿੱਦਾਂ ਦਾ ਹਾਲ ਹੈ ਬ- ਵੋਟਾਂ ਦਾ? ਵੋਟਾਂ ਵਾਲੇ ਆ ਰਹੇ ਆ?
ਸਾਡੇ ਤਾਂ ਅਜੇ ਨਹੀਂ ਆਉਣ ਲੱਗੇ, ਅਸੀਂ ਮੁਕਤਸਰ ਸ਼ਹਿਰ ਦੇ ਹਾਂ।
ਅੱਛਾ, ਨਹੀਂ ਆਉਂਦੇ ਹਲੇ?
ਅਜੇ ਨਹੀਂ ਆਉਣ ਲੱਗੇ।
ਨਹੀਂ ਆਉਂਦੇ ਹੈਗੇ।
ਹਾਂ ਹਾਂ ਨਾ।
ਤੇ ਅਕਾਲੀ ਦਲ?
ਕੋਈ ਵੀ ਨਹੀਂ ਸਾਡੇ ਅਜੇ, ਕੋਈ ਪਾਰਟੀ ਕੋਈ ਨਹੀਂ ਆਈ।
ਅੱਛਾ।
ਨਾ ਅਕਾਲੀ ਦਲ, ਨਾ ਕਾਂਗਰਸ, ਨਾ ਆਮ ਪਾਰਟੀ ਵਾਲੇ।
ਅੱਛਾ।
ਕੋਈ ਵੀ ਨਹੀਂ ਆਉਂਦੇ।
ਕੋਈ ਪਾਰਟੀ ਨਹੀਂ ਆ ਰਹੀ ਹੈਗੀ। ਤੇ ਕੀ ਲੱਗਦਾ ਐਤਕੀ ਵੀ ਅ, ਕਿਹਦਾ ਨੰਬਰ ਲੱਗੂਗਾ?
ਉਹ ਤਾਂ ਮ- ਮਹਾਰਾਜ ਦੱਸੂਗਾ।
ਨਹੀਂ, ਅਕਾਲੀ ਦਲ ਦਾ ਲੱਗੂਗਾ।
ਦੋ ਮੱਲ ਘੁਲਦੇ, ਇੱਕ ਤਾਂ ਢਹਿੰਦਾ ਕਿ ਨਹੀਂ, ਇੱਕ ਪੈਰ ਚੱਕੀ ਤਾਂ ਦੂਜੇ ਦੀ ਆਸ ਨਹੀਂ। ਕੀ ਪਤਾ ਵੋਟਾਂ ਵੇਲੇ ਨੂੰ ਕੀ ਬਣਨਾ, ਕੀ ਦੱਸ ਦੇਵਾਂ, ਉਹ ਵੇਖੀ ਜਾਊਗਾ ਜਦੋਂ ਟਾਈਮ ਆਊਗਾ।
ਤੇ ਕਹਿੰਦੇ ਸਮਾਨ ਬਿਜਲੀ ਬਿੱਲ ਦਾ ਬਿੱਲ ਜ਼ੀਰੋ ਆਉਂਦਾ, ਨਹੀਂ ਆਉਂਦਾ ਬਿੱਲ?
ਬਿਜਲੀ ਦੇ ਬਿੱਲ ਸਾਨੂੰ ਮਾਫ ਆ।
ਅੱਛਾ, ਜ਼ੀਰੋ ਆ ਰਿਹਾ?
ਐਵੇਂ ਹਾਂ, ਜ਼ੀਰੋ ਆ ਰਿਹਾ।
ਜ਼ੀਰੋ ਆ ਰਿਹਾ।
ਹਾਂ, ਕਣਕ ਮਿ- ਮਿਲਦਾ।
ਤੇ ਆਟਾ ਦਾਲ ਕੀ? ਆਟਾ ਘਰ ਆਂਦਾ ਤੇ ਲੈਣਾ ਪੈਂਦਾ ਇੱਕ-
ਆਟਾ ਨਹੀਂ, ਡਿਪੂ ਡਿਪੂਆਂ ਤੇ ਮਿਲਦੀ ਕਣਕ ਸਾਨੂੰ।
ਅੱਛਾ।
ਮੁਫਤੀ ਮਿਲਦੀ ਆ, ਉਹ ਨਹੀਂ, ਉਹਦੇ ਚ ਕੋਈ ਪੈਸਾ ਨਹੀਂ। ਅੱਗੇ ਵੀ ਕੋਈ ਪੈਸਿਆਂ ਵਾਲੀ ਨਹੀਂ ਸੀ ਕਣਕ ਕੁਣਕ, ਅੱਗੇ ਆਉਂਦੀ ਸੀ ਨਹੀਂ।
ਪਿੰਡਾਂ 'ਚ ਕਿੱਦਾਂ ਦਾ ਮਾਹੌਲ ਹੈਗਾ ਇਸ ਟਾਈਮ? ਬੀਜੇਪੀ ਕਹਿੰਦੇ ਆਈ ਵੀ ਐਤਕੀ।
ਬੀਜੇਪੀ ਤਾਂ ਨਹੀਂ। ਹਜੇ ਹਜੇ ਤਾਂ ਕੋਈ ਮਨ ਨਹੀਂ ਬਣਿਆ, ਹਜੇ ਕੋਈ ਸਲਾਹ ਨਹੀਂ ਬਣੀ ਕਿਹਨੂੰ ਪਾਉਣੀ ਵੋਟ।
ਅਕਾਲੀ ਦਲ? ਤੇ ਐਤਕੀ ਮਤਲਬ ਜੀ ਕਿੱਦਾਂ ਫਿਰ ਇਲੈਕਸ਼ਨ ਐਤਕੀ ਚੱਲਦਾ ਹੈ?
ਕਿਸੇ ਨੂੰ ਪਾ ਕੇ ਦੇਖ ਲਓ ਵੀਰਾ ਵੋਟਾਂ, ਕੋਈ ਨਹੀਂ ਕੰਮ ਕਰਦਾ। ਇੱਕ ਆਹ ਵਿਚਾਰਾ ਇਹ ਸੀਗਾ, ਇਹਦੇ ਮਗਰ ਦੁਨੀਆ ਪਈ ਹੈ।
ਇਹਦੇ ਭਗਵੰਤ ਮਾਨ ਦੇ?
ਹਾਂ, ਇਹ ਚੰਗਾ ਸੁਣਦਾ ਸੀ ਵਿਚਾਰਾ, ਸਚਾਈ ਤੇ ਚੱਲਦਾ ਸੀ, ਦੁਨੀਆ ਚੱਲਣ ਨਹੀਂ ਦਿੰਦੀ।
ਕੰਮ ਕੁੰਮ ਤੋਂ ਕਿੱਦਾਂ ਲੱਗਦਾ, ਦੋ ਸਾਲ ਦਾ ਕੰਮ ਕਿੱਦਾਂ ਰਿਹਾ ਸਰਕਾਰ ਦਾ?
ਕੰਮ ਇਹਨਾਂ ਦਾ ਵਧੀਆ ਰਿਹਾ।
ਪਰ ਕੋਈ ਲੋਕ ਕਹਿੰਦੇ ਬਠਿੰਡੇ 'ਚ ਬਹੁਤ ਕੰਮ ਕੀਤਾ ਹਰਸਿਮਰਤ ਕੌਰ ਬਾਦਲ ਨੇ।
ਭਰਾਵਾ, ਇਹ ਤਾਂ ਹੁਣ ਦੁਨੀਆ ਨੂੰ ਪਤਾ, ਜੇ ਜਿਹੜੇ ਮਗਰ ਹੀ ਪੈ ਗਏ ਭਾਵੇਂ, ਹੁਣ ਤਾਂ ਕੁਝ ਵੀ ਨਹੀਂ ਕਰਿਆ ਉਹਨਾਂ ਨੇ।
ਤੇ ਪਰ ਇਸ ਵਾਰੀ ਕਹਿੰਦੇ ਖੁੰਡੀਆਂ ਸਾਹਿਬ ਵੀ ਹੈਗੇ ਨੇ ਆਪਣੇ ਜਿਹੜੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਨੇ, ਜਿਹਨਾਂ ਬਾਦਲ ਸਾਹਿਬ ਨੂੰ ਹਰਾਇਆ ਸੀਗਾ।
ਉਹ ਤਾਂ ਵੀਰਾ ਟੋਡੀ ਲੋਕਾਂ ਦਾ ਮਨ ਹੈ, ਕੀ ਪਤਾ ਕਿਹੜੇ ਪਾਸੇ ਦੁਨੀਆ ਨੇ ਜਾਣਾ।
ਤੇ ਜਿਹੜੀ ਹੈਗੀ ਤੁਸੀਂ ਦੇਖਿਆ ਕਿ ਜਿਸ ਤਰ੍ਹਾਂ ਗੱਲ ਕਰਦੇ ਆ ਕਿ ਇਲੈਕਸ਼ਨ ਨੂੰ ਲੈ ਕੇ ਆਪਣੀ ਆਪਣੀ ਰਾਏ ਜਿਹੜੀ ਨੇ ਸਾਰੇ ਅ, ਦਿੰਦੇ ਆ ਰਹੇ ਨੇ। ਤੇ ਅਸੀਂ ਬੱਸ ਦੇ ਕੰਡਕਟਰ ਹੈ, ਉਹਨਾਂ ਨਾਲ ਗੱਲ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਉਹ ਵੀ ਅ, ਜਦੋਂ ਬੱਸ ਚੱਲਦੀ ਹੈ ਤਾਂ ਦੂਰ ਤੱਕ ਜਾਂਦੇ, ਤੁਹਾਨੂੰ ਦਿਖਾਵਾਂਗੇ। ਬੱਸ ਪੂਰੀ ਤਰ੍ਹਾਂ ਭਰ ਚੁੱਕੀ ਹੈਗੀ ਹੈ ਤੇ ਹੁਣ ਜਿਹੜੀ ਸੀਟਾਂ ਨੇ ਉਹ ਖੜਨ ਅ, ਨਹੀਂ ਰਹਿ ਗਈਆਂ। ਖੜਨ ਵਾਸਤੇ ਜਿਹੜੇ ਹੈਗੇ ਨੇ ਉਹ ਅ, ਅ, ਜਿਹੜਾ ਖੜ ਕੇ ਵੀ ਜਾਣਾ ਪੈ ਰਿਹਾ ਹੈਗਾ। ਪਰ ਬਸ ਬਠਿੰਡੇ ਤੋਂ ਚੱਲੀ ਹੈ। ਬਠਿੰਡਾ ਜਿਹੜੀ ਸਿਆਸੀ ਲਾਰੀ ਹੈਗੀ ਹੈ, ਤੁਹਾਨੂੰ ਉਸ ਦੀ ਗੱਲਬਾਤ ਕਰਾਈਏ ਕਿਸ ਤਰ੍ਹਾਂ ਲੋਕ ਜਿਹੜੇ ਨੇ ਉਹ ਗੱਲ ਕਰਦੇ ਨੇ। ਕਿੱਦਾਂ ਭਾਜੀ, ਅੱਜ ਐਤਕੀ ਇਲੈਕਸ਼ਨ ਦਾ ਕਿੱਦਾਂ ਰਹੇਗਾ?
ਅਸੀਂ ਤਾਂ ਆਮ ਪਾਰਟੀ ਨੂੰ ਪਾਵਾਂਗੇ, ਆਮ ਪਾਰਟੀ ਨੂੰ ਪਾਵਾਂਗੇ।
ਤੇ ਖੁੰਡੀਆਂ ਸਾਹਿਬ ਕਹਿੰਦੇ ਐਤਕੀ ਹੈਗੇ ਆ।
ਹਾਂਜੀ।
ਅੱਗੇ ਮੈਂ ਕਿਹਾ ਖੁੰਡੀਆਂ ਸਾਹਿਬ ਕਹਿੰਦੇ ਹੈਗੇ ਐਤਕੀ ਇਲੈਕਸ਼ਨ 'ਚ।
ਹਾਂਜੀ। ਹਾਂ, ਹੈਗੇ ਹੈਗੇ ਆ, ਜਿੱਤਣਗੇ।
ਕੀ ਲੱਗਦਾ ਆਮ ਆਦਮੀ ਆਮ ਆਦਮੀ ਪਾਰਟੀ ਬਾਰੇ ਤੁਸੀਂ ਕਿਆ ਜਾਣਦੇ ਆ, ਕਿੰਨਾ ਕੰਮ ਕੀਤਾ?
ਸਾਡਾ ਦੇਖੋ ਜੀ, ਬਹੁਤ ਕੰਮ ਕੀਤਾ ਇਹਨਾਂ ਨੇ, ਜਿਹੜੇ ਦੂਜਾ ਸਰਕਾਰਾਂ ਨੇ ਕੀਤਾ, ਇਹਨਾਂ ਨੇ ਦੋ ਸਾਲ ਚ ਕਰਕੇ ਦਿਖਾਤਾ। ਮੁਲਾਜ਼ਮ ਵੀ ਖੁਸ਼ ਹੈ, ਪਰ ਸਾਰੀਆਂ ਸਰਕਾਰਾਂ ਨੇ ਸਭ ਦਾ ਕੰਮ ਪੂਰਾ ਨਹੀਂ ਕੀਤਾ, ਇਹਨਾਂ ਨੇ ਫਿਰ ਵੀ ਕੁਛ ਕੀਤਾ ਹੈ। ਆਮ ਲੋਕਾਂ 'ਚ ਮਿਲੇ ਵੀ ਹੈ, ਮਿਲਵਰਤਨ ਵੀ ਹੈਗਾ, ਬੋਲਚਾਲ ਵੀ ਠੀਕ ਹੈ ਇਹਨਾਂ ਦਾ। ਦੂਜੇ ਲੀਡਰਾਂ ਦਾ ਕ- ਪਰ ਤਾਂ ਮਿਲਦੇ ਹੀ ਨਹੀਂ ਸੀਗੇ। ਇਹ ਸਾਡੇ ਸੀ ਐਮ ਸਾਹਿਬ ਹੈ, ਇਹਦਾ ਸੜਕ ਤੇ ਤੁਰ ਜਾਂਦੇ ਲੋਕਾਂ ਨੂੰ ਮਿਲਦੇ ਆ, ਤੇ ਦੂਜੇ ਤਾਂ ਜਿਹੜੇ ਪ੍ਰਾਈਵੇਟ ਬੰਦੇ ਮ- ਜਥੇਦਾਰ ਨੇ ਪਿੰਡਾਂ ਦੇ, ਉਹ ਵੀ ਨਹੀਂ ਮਿਲਦੇ ਉਹਨਾਂ ਨੂੰ। ਅਸੀਂ ਉਹਨਾਂ ਨੂੰ ਚੰਗੀ ਸਰਕਾਰ ਹੈ।
ਪਰ ਤਿੰਨ ਵਾਰ ਤੋਂ ਅਕਾਲੀ ਦਲ ਜਿੱਤ ਜਾਂਦਾ ਇੱਥੋਂ।
ਹਾਂਜੀ।
ਤਿੰਨ ਵਾਰ ਤੋਂ ਅਕਾਲੀ ਦਲ ਜਿੱਤ ਰਿਹਾ।
ਨਹੀਂ, ਆਮ ਪਾਰਟੀ ਜਿੱਤੇਗੀ।
ਇਸ ਵਾਰੀ ਆਮ ਪਾਰਟੀ?
ਆਮ ਪਾਰਟੀ।
ਆਮ ਪਾਰਟੀ ਦੀ। ਤੇ ਤੁਹਾਨੂੰ ਡਰਾਈਵਰ ਨਾਲ ਵੀ ਗੱਲ ਕਰਾਈ, ਜਿਹੜੇ ਦੱਸਦੇ ਨੇ ਕਿ ਸਟੀਅਰਿੰਗ ਇਸ ਵਾਰ ਜਿਹੜਾ ਹੈਗਾ ਕਿਹਦੇ ਹੱਥ 'ਚ ਆਊਗਾ, ਕਿ ਉਹ ਅ, ਦੇਖਣਾ ਪਵੇਗਾ ਕਿ ਇਹ ਸਿਆਸੀ ਲਾਰੀ ਹੈਗੀ ਜਿਹੜੀ ਅਸੀਂ ਜਿਹੜਾ ਪ੍ਰੋਗਰਾਮ ਕਰਦੇ ਹਾਂ ਸਿਆਸੀ ਲਾਰੀ ਵਿੱਚ ਤੁਹਾਨੂੰ ਇਹ ਗੱਲ ਹੁਣ ਪਤਾ ਨਹੀਂ ਹੈਗਾ ਕਿ ਇਸ ਵਾਰ ਬਠਿੰਡਾ ਜਿਹੜਾ ਹੈਗਾ ਸੀਟ ਉਹਦਾ ਸਟੀਅਰਿੰਗ ਹੈਗਾ ਲੋਕ ਕਿਸ ਦੇ ਹੱਥ ਦਿੰਦੇ ਆ। ਕਿਆ ਤਿੰਨ ਵਾਰ ਦੀ ਜਿਹੜੀ ਐਮਪੀ ਹੈ ਹਰਸਿਮਰਤ ਕੌਰ ਬਾਦਲ ਇਸ ਵਾਰ ਫਿਰ ਜਿਹੜੇ ਨੇ ਬਾਜੀ ਮਾਰਦੇ ਨੇ, ਜਾਂ ਫਿਰ ਆਮ ਆਦਮੀ ਪਾਰਟੀ ਜਾਂ ਕਾਂਗਰਸ ਜਾਂ ਜੇ ਆਪਾਂ ਬੀਜੇਪੀ ਦੀ ਗੱਲ ਕਰੀਏ, ਇਹਨਾਂ ਵਿੱਚੋਂ ਕੋਈ ਇਸ ਜਿਹੜਾ ਸਟੀਅਰਿੰਗ ਹੈਗਾ ਬਠਿੰਡੇ ਦਾ ਉਹ ਪਕੜਦਾ ਹੈਗਾ। ਕੈਮਰਾ ਪਰਸਨ ਪ੍ਰਮੋਦ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਬਠਿੰਡਾ।